ਹਾਂਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜੀ ਅੱਜ ਆਪਾਂ ਪਹੁੰਚੇ ਹੋਏ ਸੀਗੇ ਕੇਜ ਲੈਣ ਵਾਸਤੇ ਆਪਣੇ ਬਰਡਸ ਲਈ। ਇੱਥੇ ਆਪਾਂ ਦੇਖੇ ਨੇ ਹੋਰ ਵੀ ਬਹੁਤ ਸਾਰੇ ਕੇਜ, ਤੇ ਆਪਾਂ ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਵੀਡੀਓ। ਇਹ ਕੇਜ ਸਾਰੇ ਫੋਰ ਸੇਲ ਨੇ ਜੋ ਤੁਸੀਂ ਸਾਹਮਣੇ ਦੇਖ ਰਹੇ ਹੋ, ਬਰਡਸ ਵਗੈਰਾ ਵਾਸਤੇ ਰੱਖਣ ਵਾਸਤੇ ਛੋਟੇ ਕੇਜ ਜੋ ਆਪਣੇ ਬਾਜ਼ਾਰੋਂ ਮਿਲਦੇ ਨੇ, ਔਰ ਪ੍ਰਾਈਸ ਜੋ ਇਹਨਾਂ ਦਾ ਉਹ ਵੀ ਕਾਫੀ ਲੋ ਹੈ। ਇੱਧਰ ਤੁਸੀਂ ਇੱਕ ਵੱਡਾ ਕੇਜ ਵੀ ਦੇਖ ਸਕਦੇ ਹੋ, ਦਸ ਪੋਰਸ਼ਨ ਨੇ ਇਸਦੇ, ਇਹ ਵੀ ਫੋਰ ਸੇਲ ਹੈ। ਬਰਡਸ ਵਗੈਰਾ ਵਾਸਤੇ ਤੁਸੀਂ ਦੇਖ ਸਕਦੇ ਹੋ ਬਰਡਸ ਵੀ ਰੱਖੇ ਹੋਏ ਨੇ। ਤੇ ਆ ਇੱਕ ਦੂਸਰਾ ਕੇਜ, ਇਹ ਵੀ ਫੋਰ ਸੇਲ ਹੈ ਉਸ ਦੇ ਨਾਲ ਦਾ ਹੀ। ਬਾਕੀ ਇਹਨਾਂ ਦੇ ਸਾਈਜ਼ ਵਗੈਰਾ ਔਰ ਪ੍ਰਾਈਸ ਜੋ ਵੀ ਡਿਟੇਲਸ ਨੇ, ਉਹ ਤੁਸੀਂ ਦਿੱਤੇ ਗਏ ਨੰਬਰ ਤੇ ਕਾਲ ਕਰਕੇ ਪੁੱਛ ਲੈਣਾ, ਜਿਸ ਨੂੰ ਵੀ ਚਾਹੀਦੇ ਹੋਏ। ਬਾਕੀ ਬਰਡਸ ਦੇ ਫੀਡਰ ਵਗੈਰਾ ਹੋਰ ਵੀ accessories ਮਿਲ ਜਾਣਗੀਆਂ ਤੁਹਾਨੂੰ। ਐਕਚੁਅਲੀ ਨਾ ਇਹਨਾਂ ਨੇ ਬਰਡਸ ਆਪਣੇ ਜੋ ਨੇ ਰੱਖੇ ਹੋਏ ਸੀਗੇ ਤੇ ਸੇਲ ਕੀਤੇ ਹੋਣ, ਤੇ ਕੇਜ ਵਗੈਰਾ ਹੁਣ ਇਹਨਾਂ ਦੇ ਮਤਲਬ ਕਿ ਇਸ ਤਰ੍ਹਾਂ ਹੀ ਪਏ ਨੇ, ਤੇ ਇਹਨਾਂ ਨੇ ਹੁਣ ਸੇਲ ਕਰਨੇ ਨੇ। ਜੋ ਵੀ accessories ਨੇ ਸਾਰੀਆਂ ਬਰਡਸ ਵਾਲੀਆਂ ਜੋ ਵੀ ਹੁੰਦੀਆਂ ਨੇ, ਤੇ ਤੁਸੀਂ ਜੋ ਵੀ ਤੁਹਾਨੂੰ ਚਾਹੀਦਾ ਬਰਡਸ ਵਗੈਰਾ ਵਾਸਤੇ, ਉਹ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਪੁੱਛ ਸਕਦੇ ਹੋ। ਬਾਕੀ ਕੁਆਲਿਟੀ ਕੇਜ ਦੀ ਕਾਫੀ ਵਧੀਆ ਹੈ ਇਹਨਾਂ ਕੋਲ, ਜਿਹੜੇ ਵੀ ਕੇਜ ਨੇ, ਤਾਂ ਲੋ ਪ੍ਰਾਈਜ਼ ਵੀ ਕਾਫੀ ਇਹਨਾਂ ਦਾ ਲੋ ਹੈ। ਤੇ ਬਾਕੀ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Thank you.